Nukkria da Shokeen channel ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਰ ਜੀ, ਆਪਾਂ ਅੱਜ ਛੱਡ ਲਈਆਂ ਜੀ ਖੱਬਲ ਘਾਹ ਤੇ ਘੋੜੀਆਂ। ਖੱਬਲ ਘਾਹ ਘੋੜਿਆਂ ਦੀ ਸਭ ਤੋਂ ਟੌਪ ਕੁਆਲਿਟੀ ਖੁਰਾਕ ਆ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਬੰਨੇ ਚਣੇ ਤੇ ਇੱਕ ਬੰਨੇ ਘਾਹ, ਇਹ ਵੀਰ ਜੀ ਇੱਕ ਬਰਾਬਰ ਕੰਮ ਕਰਦੇ ਆ। ਜਦੋਂ ਘੋੜੇ ਨੂੰ ਖੱਬਲ ਘਾਹ ਮਿਲਦਾ ਹੋਵੇ ਤੇ ਕਿੱਲੋ ਦਾਣਾ ਮਿਲਦਾ ਹੋਵੇ, ਤਾਂ ਵੀਰ ਜੀ ਘੋੜਾ ਰਾਜੀ ਹੋਣਾ ਸ਼ੁਰੂ ਹੋ ਜਾਂਦਾ। ਗਰਮੀ ਬਹੁਤ ਸੀ ਤੇ ਆਪਣੇ ਸਾਰੇ ਹੀ ਜਾਨਵਰ ਤਕਰੀਬਨ ਲਿੱਸੇ ਹੋ ਚੁੱਕੇ ਸੀ ਗਰਮੀ ਨਾਲ। ਐਤਕੀਂ ਗਰਮੀ ਨੇ ਬਹੁਤ ਹੀ ਜ਼ਿਆਦਾ ਕੜਾਕੇ ਕੱਢੇ ਆ। ਜਾਨਵਰਾਂ ਦਾ ਵੀ ਬਹੁਤ ਬੁਰਾ ਹਾਲ ਸੀ ਤੇ ਬੰਦਿਆਂ ਦਾ ਵੀ। ਬਾਕੀ ਹੁਣ ਹੋ ਗਿਆ ਮੌਸਮ ਠੰਡਾ ਤੇ ਹੁਣ ਆਪਣੇ ਜਾਨਵਰ ਆ ਜਿਹੜੇ ਉਹ ਦਿਨਾਂ 'ਚ ਰਾਜੀ ਹੋਣੇ ਸ਼ੁਰੂ ਹੋ ਜਾਣੇ ਆ। ਮੈਂ ਇਹ ਨਹੀਂ ਕਹਿੰਦਾ ਕਿ ਵੀਰ ਜੀ ਘੋੜੇ ਨੂੰ ਵੱਧ ਤੋਂ ਵੱਧ ਖੁਰਾਕ ਪਾਈ ਜਾਓ। ਘੋੜੇ ਨੂੰ ਰਜਵਾਂ ਪੱਠਾ ਦਿਓ ਤੇ 1 ਕਿੱਲੋ ਦਾਣਾ ਡੇਲੀ। ਘੋੜਾ ਤੁਹਾਡਾ 1 ਕਿੱਲੋ ਦਾਣੇ ਨਾਲ ਹੀ ਰਾਜੀ ਹੋ ਜਾਏਗਾ। ਸਭ ਤੋਂ ਜ਼ਿਆਦਾ ਪਿਆਰ ਮੰਗਦਾ ਘੋੜਾ। ਆਹ ਵੇਖੋ ਹੁਣ ਘਾਹ ਦੇ ਉੱਪਰ ਕਿੱਡੇ ਨਜ਼ਾਰੇ ਲੈ ਰਹੀਆਂ ਘੋੜੀਆਂ। ਅੱਜ ਕਾਫੀ ਮੌਸਮ ਜਿਹੜਾ ਉਹ ਠੰਡਾ ਸੀਗਾ ਤੇ ਉੱਦਾਂ ਤਾਂ ਗਰਮੀ ਦੇ ਵਿੱਚ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਤਾਂ ਇੱਕ ਮੱਖ ਦਾ ਥੋੜ੍ਹਾ ਜ਼ਿਆਦਾ ਜ਼ੋਰ ਹੁੰਦਾ। ਇਸ ਕਰਕੇ ਘੋੜੀਆਂ ਕੋਲ ਪੱਠਾ ਖਾਧਾ ਨਹੀਂ ਜਾਂਦਾ ਤੇ ਗਰਮੀ ਦੇ ਵਿੱਚ ਬੰਦਿਆਂ ਦਾ ਵੀ ਬਹੁਤ ਔਖਾ ਹੁੰਦਾ। ਜਾਨਵਰ ਤਾਂ ਵਿਚਾਰੇ ਬੇਜ਼ੁਬਾਨ ਆ, ਇਹਨਾਂ ਦਾ ਤਾਂ ਔਖਾ ਹੋਣਾ ਹੀ ਹੋਣਾ। ਇਹਨਾਂ ਨੇ ਕਿਹੜਾ ਮੂੰਹ ਤੋਂ ਦੱਸਣਾ ਕਿ ਸਾਨੂੰ ਆਹ ਪ੍ਰੋਬਲਮ ਆ, ਸਾਨੂੰ ਗਰਮੀ ਲੱਗਦੀ ਆ, ਸਾਨੂੰ ਮੱਖ ਲੜਦੀ ਆ। ਇਸ ਕਰਕੇ ਜਿਹੜੇ ਗਰਮੀ 'ਚ ਆ ਜਾਨਵਰ ਤਕਰੀਬਨ ਤਕਰੀਬਨ ਲਿੱਸੇ ਹੋ ਹੀ ਜਾਂਦੇ ਆ। ਤੇ ਹੁਣ ਵੀਰ ਜੀ ਆਪਾਂ ਠੰਡਾ ਮੌਸਮ ਆ ਗਿਆ ਤੇ ਹੁਣ ਇਹਨਾਂ ਦੀ ਕਰਾਂਗੇ ਖੁਰਾਕ ਸ਼ੁਰੂ। ਖੁਰਾਕ ਤਾਂ ਫਿਲਹਾਲ ਅੱਗੇ ਵੀ ਪਾਈ ਦੀ ਸੀ, ਪਰ ਹੁਣ ਥੋੜ੍ਹੀ ਵਧਾਵਾਂਗੇ, ਜਿਹਦੇ ਨਾਲ ਇੱਕ ਤੇ ਹੁਣ ਇੱਕ ਮੱਖ ਦਾ ਜ਼ੋਰ ਘੱਟ ਗਿਆ ਤੇ ਇਹਨਾਂ ਨੇ ਆਟੋਮੈਟਿਕਲੀ ਰਾਜੀ ਹੋਣਾ ਸ਼ੁਰੂ ਹੋ ਜਾਣਾ। ਨਾਲੇ ਆ ਖੱਬਲ ਘਾਹ ਤੇ ਹੁਣ ਆਪਾਂ ਛੱਡਣੀਆਂ ਕਰਤੀਆਂ ਸ਼ੁਰੂ ਏ। ਤੇ ਘਾਹ ਆ ਜਿਹੜਾ ਹੁਣ ਬਹੁਤ ਹੀ ਵਧੀਆ ਬਣ ਚੁੱਕਾ ਆ, ਤਿੜ ਬਣ ਚੁੱਕੀ ਘਾਹ ਦੀ। ਤੇ ਇਸ ਕਰਕੇ ਘੋੜੀਆਂ ਵੀਰ ਜੀ ਹੁਣ ਸਮਝ ਲਓ ਵੀ ਇਹ ਚਣੇ ਹੀ ਖਾਂਦੀਆਂ। ਘਾਹ ਇੱਕ ਇਹੋ ਜਿਹੀ ਪਾਵਰ ਵਾਲੀ ਚੀਜ਼ ਆ, ਇੱਕ ਵੀਰ ਜੀ, ਜਿਹੜਾ ਘੋੜਾ ਘਾਹ ਖਾਂਦਾ ਆ, ਉਸ ਘੋੜੇ ਨੂੰ ਕਦੀ ਵੀ ਥਿੰਦਾ ਦੇਣ ਦੀ ਵੀ ਨਹੀਂ ਲੋੜ ਪੈਂਦੀ। ਘਾਹ ਦੇ ਵਿੱਚ ਵੈਸੇ ਹੀ ਬਹੁਤ ਜ਼ਿਆਦਾ ਥਿੰਦਾ ਹੁੰਦਾ ਆ। ਬਹੁਤ ਹੀ ਚੰਗੀ ਤੇ ਵਧੀਆ ਚੀਜ਼ ਆ ਘਾਹ। ਬਾਕੀ ਜੇ ਵੀਰ ਜੀ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੇ, ਤੇ ਆਪਣੇ ਚੈਨਲ ਨੁੱਕਰੀਆਂ ਦੇ ਸ਼ੌਕੀਨ ਨੂੰ ਸਬਸਕ੍ਰਾਈਬ ਕਰਿਓ ਤੇ ਆਪਣੇ ਭਰਾ ਨੂੰ ਫੁੱਲ ਸਪੋਰਟ ਕਰਿਓ ਜੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।